ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਗਾਵਾਂ ਦਿਖਾਵਾਂਗੇ ਬਾਰਾਂ ਤੋਂ ਤੇਰਾਂ, ਛੇ ਤੋਂ ਸੱਤ ਸੂਈਆਂ ਨੇ ਤੇ ਛੇ ਤੋਂ ਸੱਤ ਹੈਗੀਆਂ ਨੇ ਸੱਜਣੋ ਗੱਬਣਾ। ਤੇ ਬਾਕੀ ਜਿਹੜੇ ਅੱਜ ਭਾਅ ਕਰਾ ਦਾਂਗੇ, ਭਾਅ ਵੀ ਫਿਰ ਐ ਸਮਝ ਲਓ ਵੀ ਦੁਨੀਆ ਹਿਲਾਉਣ ਵਾਲਾ ਸਿਸਟਮ ਹੀ ਕਰ ਦਾਂਗੇ, ਹੈਰਾਨ ਕਰਨ ਵਾਲੇ ਭਾਈ ਕਰ ਦਾਂਗੇ, ਕਿਉਂਕਿ ਬਲੈਕ ਵਾਲਾ ਸਿਸਟਮ ਹੀ ਹੋ ਰਿਹਾ ਗਾਵਾਂ ਦਾ ਅੱਜ। ਤੇ ਭਾਅ ਬਾਈ ਦੇ ਹੋਣਗੇ ਜਮਾਂ ਲੋਟ, ਹਰੇਕ ਸੱਜਣ ਦੀ ਪਹੁੰਚ ਵਾਲੇ ਭਾਅ ਹੋਣਗੇ। ਵਿੱਚ ਹੀ ਐਚ ਐਫ ਦਿਖਾਵਾਂਗੇ, ਐਚ ਐਫ ਕ੍ਰਾਸ ਦਿਖਾਵਾਂਗੇ ਤੇ ਵਿੱਚ ਹੀ ਦਿਖਾਵਾਂਗੇ ਫਿਰ ਜਰਸੀ ਦੇ ਨਗੀਨੇ, ਜਿਵੇਂ ਆਹ ਵੱਛੀ ਖੜੀ ਆ ਸਾਹਮਣੇ। ਤੇ ਆਜੋ ਗੱਗੀ ਨਾਲ ਕਰਾਉਣੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਦਾਂਗੇ ਤੇ ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਗੱਗੀ ਫਿਰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ?
ਠੀਕ ਹੈ ਵੀਰੇ, ਵਧੀਆ ਵਧੀਆ, ਜਮਾ ਕਿਰਪਾ ਬਾਬੇ।
ਚੜ੍ਹਦੀ ਕਲਾ? ਅੱਜ ਮੰਡੀ ਕਿਵੇਂ ਲਾਤੀ ਫਿਰ?
ਬਸ ਮੈਂ ਕਿਹਾ ਜੀ ਚਲੋ ਦਿਖਾ ਦਿੰਦੇ ਆਪਾਂ ਗਾਈਆਂ।
ਅਹ ਸੱਜਣਾ ਦੀ ਡਿਮਾਂਡ ਦੀ, ਗੱਗੀ ਕਹਿੰਦਾ ਵੀ ਹਰੇਕ ਭਾਅ ਦਾ ਪਸ਼ੂ ਅੱਜ ਤੁਹਾਨੂੰ ਦਿਖਾ ਦੇਣਾ।
ਹਾਂਜੀ ਵੀਰੇ।
ਭਾਅ ਤੱਕ ਠੀਕ ਹੈ,
ਗੁਰੀ ਭਾ ਨਾਰਮਲ ਹੀ ਹੋਣਾ, ਆਪਾਂ ਮਾਲਕ ਦਾ ਨੰਬਰ ਵੀ ਦੇ ਦਾਂਗੇ ਅੱਜ। ਮੈਂ ਮੰਨ ਲਾ ਵੀ ਦੋ ਤਿੰਨ ਹਜ਼ਾਰ ਹੀ ਪ੍ਰੋਫਿਟ ਲੈਣਾ ਗਾਂ ਚੋਂ, ਕੋਈ ਬਾਹਲਾ ਨਹੀਂ ਲੈਣਾ, ਚਾਹੇ ਮਾਲਕ ਨਾਲ ਗੱਲ ਕਰ ਲੇ,
ਜਿੱਥੋਂ ਜਿੱਥੋਂ ਜਿਹੜੀ ਗਾਂ ਆਈ ਆ ਮਾਲਕ ਦਾ ਨੰਬਰ ਵੀ ਦੇ ਦਾਂਗੇ।
ਜਮਾ ਮਾਲਕ ਦਾ ਨੰਬਰ ਦੇ ਦਾਂਗੇ ਵੀਰੇ। ਹਾਂ, ਪ੍ਰਾਈਜ਼ ਫਿਕਸ ਹੀ ਹੋਣਗੇ ਅੱਜ ਆਪਣੇ।
ਠੀਕ ਆ ਗੱਲ ਆ, ਠੀਕ ਆ। ਲੈ ਇੱਕ ਨੰਬਰ ਤੋਂ ਕਰ ਲਈਏ ਸ਼ੁਰੂ।
ਹਾਂਜੀ ਹਾਂਜੀ ਵੀਰੇ।
ਆ ਤੋਰ ਖੋਲ ਕੇ ਇਹਨੂੰ ਫਿਰ। ਸੂਆ ਕਿਹੜਾ ਇਹਦਾ?
ਇਹਦਾ ਸੂਆ ਦੂਜਾ ਗੁਰੀ ਬਾਈ, ਇਹ ਤੜਕੇ ਸੂਈ ਆ ਚਾਰ ਸਾਢੇ ਚਾਰ ਵਜੇ।
ਸੂਆ ਦੂਜਾ ਤੇ ਸੂਈ ਆ ਸਵੇਰੇ ਤੇ ਬੱਛੀ ਹੈਗੀ ਨਵੇਂ ਹਾਣ ਚ। ਬਾਕੀ ਪ੍ਰਿੰਟ ਕਰ ਸਕਦੇ ਹੋ ਚੈੱਕ। ਤੇ ਥਣ ਲੇਵਾ ਤਾਂ ਬਾ ਕਮਾਲ ਆ ਗਿਆ। ਥਣ ਲੇਵਾ ਤੁਹਾਨੂੰ ਦੇਖਣ ਦੀ ਲੋੜ ਨਹੀਂ ਇਸ ਘਰ ਦੇ ਵਿੱਚੋਂ, ਜਦੋਂ ਵੀ ਪਸ਼ੂ ਖਰੀਦਣਾ ਬਾਈ ਤੋਂ।
ਬਾਈ ਗੁਰੀ ਪਹਿਲਾਂ ਹੀ ਵੀਡੀਓ ਬਹੁਤ ਦਿਖਾਈਆਂ, ਥਣ ਲੇਵੇ ਕਹਿੰਦਾ ਦੇਖਣ ਦੀ ਲੋੜ ਨਹੀਂ, ਮੈਂ ਇਸ ਨਾਲੋਂ ਚੰਗਾ ਥਣ ਲੱਗਿਆ ਹੁੰਦਾ ਆਪਣੀ ਬੱਚੀ ਦੇ, ਜਮਾ ਵੀ ਨਹੀਂ ਚੱਲਦੀ ਵੀਰੇ, ਉਹਦੀ ਆਪਣੀ ਜ਼ਿੰਮੇਵਾਰੀ ਆ ਫੁੱਲ।
ਠੀਕ ਆ। ਬੱਚੀ ਜੀ ਤਾਂ ਨਹੀਂ ਚੱਲਦੀ? ਠੀਕ ਆ ਗੱਲ। ਤੇ ਇੱਥੇ ਰੋਕ ਲਾ ਮਾੜੀ ਜੀ। ਇੱਥੋਂ ਤੁਹਾਨੂੰ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਹਰੇਕ ਪੱਖ ਤੋਂ ਚੈੱਕ ਕਰਾ ਦੂੰਗਾ। ਚਬਾਈ ਦੀ ਕਿਵੇਂ ਗੱਗੀ ਇਹ?
ਜਮਾ ਸੌ ਨੰਬਰ ਆ ਗੁਰੀ ਬਾਈ, ਜਮਾ ਸੌ ਦੀ ਸੌ।
ਸੌ ਦੀ ਸੌ। ਫੇਸ ਕਰੀ ਉਰਲੇ ਬੰਨੇ ਦਾ।
ਲੈ ਵੀਰੇ
ਚਬਾਈ ਦੀ ਬਾਈ ਕਹਿੰਦਾ ਸੌ ਦੀ ਸੌ ਆ ਗਈ। ਸੂਆ ਆ ਗਈ ਦੂਜਾ ਹਨਾ।
ਦੂਜਾ ਵੀਰੇ, ਜਮਾ ਓਰੀਜਨਲ ਦੂਜਾ ਵੀਰੇ।
ਆ ਲੈ ਚੱਲ ਇਹਨੂੰ।
ਬਸ ਪਤਾ ਰਾਤ ਤੜਕੇ ਸੂਈ ਆ ਚਾਰ ਵਜੇ ਵੀਰੇ, ਜਮਾ ਕੱਲੀ ਕੱਲੀ ਦੀ ਪਈ ਆ ਵੀਰੇ।
ਸੂਈ ਰਾਤ ਜੇਰ ਦੀ ਵੀਡੀਓ ਕੱਲੀ ਕੱਲੀ ਦੀ ਹੈਗੀ।
ਗਾਵਾਂ ਸਾਰੀਆਂ ਹੀ ਆਪਣੀਆਂ ਤਕਰੀਬਨ ਰਾਤ ਹੀ ਸੂਈਆਂ, ਕੱਲ ਚਾਰ ਵਜੇ ਲੱਗ ਗਈਆਂ ਸੀ ਦਿਨੇ ਸੂਣ, ਛੇ ਦੀਆਂ ਛੇ ਤੜਕੇ ਤੱਕ ਸੂਈ ਗਈਆਂ ਨੇ।
ਠੀਕ ਆ ਗੱਲ, ਠੀਕ ਆ ਜੀ।
ਹਾਂਜੀ ਵੀਰੇ।
ਇਹਦੇ ਗੱਗੀ ਪੈਸੇ ਕਿੰਨੇ ਲੈ ਲਾਂਗੇ ਬੱਚੀ ਦੇ?
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ, ਫਿਕਸ ਜਾਂ ਪ੍ਰਾਈਜ਼ ਹੀ ਹੋਊਗਾ, ਬਾਹਠ ਕਰਾ ਲਾ, ਪੈਂਹਠ ਕਰਾ ਲਾ, ਸੱਠ ਹਜ਼ਾਰ ਦੀ ਬੱਚੀ ਗੁਰੀ ਦੇਵਾਂਗੇ।
ਪੂਰੇ ਸੱਠ ਦੀ।
ਹਾਂ ਬਈ ਐ ਨਹੀਂ ਹੈਗੀ ਗੁਰੀ, ਪੂਰੀ ਚੰਗੀ ਬੱਚੀ ਆ ਵੀ ਸੁੱਖ ਰੱਖੇ ਪ੍ਰਮਾਤਮਾ, ਵੀਹ ਕਿਲੋ ਦੇ ਦੁੱਧ ਦੇ ਨੇੜੇ ਦੇ ਹੀ ਦੇਣਾ ਨੀ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ ਹਾਂਜੀ ਵੀਰੇ।
ਤੇ ਹੁਣ ਆ ਤੋਰ ਦੇ ਦੋ ਨੰਬਰ ਵਾਲੀ ਬੱਚੀ ਬਲੈਕ ਕਲਰ ਦੇ ਵਿੱਚ ਆ ਗਈ।
ਇਹ ਜੈਡ ਬਲੈਕ ਆ ਗੁਰੇ, ਮਗਰ ਵੀ ਬੱਚੀ ਆ ਵੀਰੇ, ਬੱਚੀ ਬਹੁਤ ਚੰਗੀ ਦਿੱਤੀ ਆ।
ਪਹਿਲਾਂ ਤੁਹਾਨੂੰ ਇਹਦਾ ਆਰਡਰ ਕੁਆਲਿਟੀ ਚੈੱਕ ਕਰਾ ਦਿੰਦਾ। ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਆਰਡਰ ਹੈਗਾ ਜਮਾ ਫਿਕਸ। ਸੂਆ ਕਿਹੜਾ ਗੱਗੀ ਦਾ?
ਇਹਦਾ ਦੂਜਾ ਵੀਰੇ
ਦੂਜਾ ਸੂਆ। ਸੂਈ ਕਦੋਂ ਆ?
ਸੂਈ ਵੀਰੇ, ਇਹ ਕੱਲ ਸੂਈ ਆ, ਮੰਨ ਲਾ ਕੱਲ ਸ਼ਾਮ ਨੂੰ ਸੂਈ ਆ।
ਕੱਲ। ਠੀਕ ਆ ਗੱਲ।
ਹਾਂ, ਪੰਜ ਸਾਢੇ ਕੁ ਪੰਜ ਵਜੇ ਜੇਰ ਜੂ ਰੋਕਿਆ ਵੀਰੇ।
ਤੇ ਨਾਲ ਇਹਦੇ ਬੱਚੀ ਆ, ਜੇਰ ਜੱਪੇ ਵਾਲਾ ਸਿਸਟਮ ਡਨ ਆ।
ਹਾਂ,
ਨਾਲ ਇਹਦੇ ਬੱਚੀ ਆ ਤੇ ਆਰਡਰ ਦਾ ਸਾਈਜ਼ ਆ ਜਿਹੜਾ
ਆਰਡਰ ਵੀਰੇ ਬਿਲਕੁਲ ਸਟੈਚ ਆ, ਜਿਵੇਂ ਅੰਗਰੇਜ਼ਾਂ ਦੀਆਂ ਗਾਵਾਂ ਦਾ ਹੁੰਦਾ, ਜਮਾਂ ਫਿਕਸ ਆਰਡਰ ਆ ਵੀਰੇ,
ਫਿਕਸ ਆਰਡਰ ਦੇ ਵਿੱਚ ਆ ਗਈ। ਤੇ ਥਣ ਲੱਗਿਆ ਕੱਲਾ ਕੱਲਾ ਪੂਰੇ ਗੈਪ ਤੇ।
ਕੱਲਾ ਕੱਲਾ। ਹਾਂਜੀ ਵੀਰੇ।
ਇੱਥੋਂ ਘੁਮਾ ਲਾ ਗੱਗੀ, ਇਹ ਇੱਥੇ ਖੜਾ ਲਾ, ਘੁਮਾ ਕੇ ਮਾੜਾ ਜਿਹਾ ਇੱਥੇ ਰੋਕ ਲੈ ਤੇ ਇੱਥੇ ਰੋਕ ਲੈ।
ਥਣ ਤਾਂ ਗੁਰੀ ਬੱਚੀ ਦਾ ਫਿਰ ਕੀ ਲੇਖੇ ਨੇ, ਥੋੜਾ ਬੱਚੇ ਦਾ ਕਰਦੀ ਆ,
ਤੇ ਬਾਕੀ ਆਰਡਰ ਆ ਗਿਆ ਜਮਾ ਫਿਕਸ ਬਿਲਕੁਲ, ਹਰੇਕ ਪੱਖ ਤੋਂ ਲਾਜਵਾਬ ਆ ਗਈ। ਚਬਾਈ ਦੀ ਕਿਵੇਂ ਬਾਈ?
ਜਮਾ ਇੱਕ ਨੰਬਰ ਆ ਗੁਰੀ ਬਾਈ।
ਆ ਲੈ ਚੱਲ ਇਹਨੂੰ।
ਲੈ ਚੱਲ ਲੈ ਚੱਲ, ਪਰੇਸ਼ਾਨ ਨਾ ਕਰ।
ਫੇਸ ਦੇਖ ਵੀਰੇ, ਬਹੁਤ ਸੋਹਣਾ ਵੱਛੀ ਦਾ ਫੇਸ।
ਤੇ ਬਾਕੀ ਇੱਥੇ ਤੋਂ ਮੇਨ ਤਾਂ ਆਰਡਰ ਕੁਆਲਿਟੀ ਦਾ ਹੀ ਹੁੰਦਾ ਸਿਸਟਮ।
GuRi ਅੱਜ ਤਾਂ ਬੱਚੀਆਂ ਹੀ ਨੇ ਆਪਣੇ ਕੋਲੇ, ਗਾਵਾਂ ਨਹੀਂ ਹੈਗੀਆਂ ਵੀਰੇ। ਹਾਂ, ਦੂਜੇ ਸੂਏ ਬੱਚੀਆਂ ਹੀ ਨੇ ਜਮਾਂ,
ਠੀਕ ਹੈ ਗੱਲ। ਇੱਥੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਸੂਆ ਦੂਜਾ ਨਾਲ ਬੱਛੀ ਤੇ ਆਰਡਰ ਆ ਗਿਆ ਬਿਲਕੁਲ ਫਿਕਸ।
ਮਗਰ ਬੱਚੀ ਵੀਰੇ,
ਇੱਥੋਂ ਆਰਡਰ ਚੈੱਕ ਕਰ ਸਕਦੇ ਹੋ, ਆਰਡਰ ਬਾ ਕਮਾਲ ਹੀ ਆ ਗਿਆ ਜਮੀ। ਚਵਾਈ ਦੀਆਂ ਕਿਵੇਂ ਨੇ ਇਹ?
ਜਮਾ ਇੱਕ ਨੰਬਰ ਹੈ ਵੀਰੇ।
ਸਾਰੀਆਂ ਸੌ ਦੀਆਂ ਸੌ।
ਸੌ ਦੀਆਂ ਸੌ ਨੇ, ਇੰਨੀ ਮੋਟੀ ਚੀਜ਼ ਨਹੀਂ ਧਾਰ ਪੈਂਦੀ GuRi ਬੱਚ।
ਇਹਦੇ ਪੈਸੇ
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ GuRi, ਅੱਜ ਇਹ ਚੌਂਹਠ ਹਜ਼ਾਰ ਦੀ ਬੱਚੀ ਦੇਣੀ ਆਪਾਂ, ਚੌਂਹਠ ਦੀ ਵੀਰੇ।
ਚੌਂਹਠ ਦੀ। ਠੀਕ ਹੈ ਗੱਲ।
ਹਾਂਜੀ ਵੀਰੇ।
ਤੇ ਹੁਣ ਤੋਰ ਦੇ ਤਿੰਨ ਨੰਬਰ ਵਾਲੀ।
ਇਹਦਾ ਸੂਆ ਪਹਿਲਾ ਵੀਰੇ GuRi, ਇਹਦਾ ਪਹਿਲਾ ਸੂਆ।
ਸੂਆ ਪਹਿਲਾ,
ਥਣ ਦੇਖ ਲੈ ਕਿੱਦਾਂ ਦਾ ਲੱਗਿਆ ਬੱਚੀ ਨੂੰ।
ਸੂਈ ਕਦੋਂ?
ਸੂਈ ਵੀਰੇ ਇਹ ਵੀ ਕੱਲ ਹੀ ਸੂਈ ਆ, ਇਹਦੇ ਮਗਰ ਬੱਚੀ ਹੈ ਵੀਰੇ GuRi.
ਬੱਚਾ ਇਹਦੇ ਨਾਲ ਵੀ ਬੱਛੀ ਆ ਗਈ, ਆ ਬੈਠੀ ਆ ਇਧਰਲੇ ਬੰਨੇ।
ਹਾਂਜੀ ਵੀਰੇ।
ਤਕਰੀਬਨ ਮੇਰਾ ਖਿਆਲ ਆ ਜਰਸੀ ਦੀ ਬੱਛੀ ਆ ਗਈ ਨਾਲ, ਹਨਾ।
ਹਾਂ, ਜਰਸੀ ਦੇ ਬੱਚੇ ਵੀਰੇ।
ਸੂਆ ਪਹਿਲਾ ਤੇ ਇਹ ਵੀ ਪ੍ਰਿੰਟ ਵਾਲੀ ਬੱਛੀ ਆ ਗਈ। ਲੈ ਚੱਲ ਇਹਨੂੰ। ਤੇ ਕੱਦ ਕਾਠ, ਪ੍ਰਿੰਟ ਤੇ ਬਾਕੀ ਥਣ ਦਾ ਸਾਈਜ਼ ਉਹ ਬਾ ਕਮਾਲ ਆ। ਆਰਡਰ ਇਹਦਾ ਵੀ ਫਿਕਸ ਜਿਹਾ ਹੀ ਆ,
GuRi ਅੱਜ ਨਮਾਈਆਂ ਨਹੀਂ ਹੈਗੀਆਂ ਧੁੱਪ ਕਰਕੇ, ਕਈ ਦਿਨ ਹੋ ਗਏ ਨਮਾਈਆਂ ਲਿਬੜੀਆਂ ਥੋੜੀਆਂ ਹੋਰ ਲਿਪੜੀਆਂ ਲੱਗਦੀਆਂ, ਤਾਜ਼ੀਆਂ ਸੂਈਆਂ ਨੇ ਨਾ।
ਮੋਡੀਫਾਈ ਨਹੀਂ ਕਰੀਆਂ ਹੋਈਆਂ।
ਹਾਂ GuRi ਥਣ ਦੇਖੀ ਬੱਚੀ ਨੂੰ, ਲੈ ਦੇਖੀ, ਲੈ ਥਣ ਦੇ GuRi.
ਕਮਾਲ ਆ ਕਮਾਲ ਆ। ਇਹ ਇੱਥੇ ਰੋਕ ਲੈ, ਪਹਿਲਾਂ ਫੇਸ ਕੁਆਲਿਟੀ ਕਰਾ ਦਈਏ ਚੈੱਕ ਇਹਦੀ, ਤੇ ਇਦੂ ਬਾਅਦ ਇਹਦੀ ਆਰਡਰ ਕੁਆਲਿਟੀ।
ਪਲੂਨ ਨੂੰ ਦੇਖ ਕਿੰਨੀ ਠੰਡੀ ਐ ਨਾ, ਇਹਦਾ ਥਣ ਲੱਗਦਾ ਨਹੀਂ GuRi ਹਰ ਇੱਕ ਨੂੰ ਅਗਲਾ ਕਹਿ ਦਿੰਦਾ।
ਤੇ ਲੈ ਚੱਲ ਬਾਈ ਇਹਨੂੰ, ਆਰਡਰ ਇਹਦਾ ਵੀ ਫਿਕਸ ਆ ਗਿਆ ਹਨਾ।
ਫਿਕਸ ਆ ਜਮਾ, ਫਿੱਟ ਆਰਡਰ ਆ ਵੀਰੇ ਸਾਰੀਆਂ ਦਾ, ਪਰਮਾਤਮਾ ਦੀ ਕਿਰਪਾ ਨਾਲ।
ਆ ਲੈ ਚੱਲ ਬਾਈ। ਸੂਆ ਇਹਦਾ ਕਿਹੜਾ ਦੱਸਿਆ?
ਇਹਦਾ ਪਹਿਲਾ ਵੀਰੇ GuRi ਸੂਆ ਪਹਿਲਾ ਵੀਰੇ, ਜਮਾ ਓਰੀਜਨਲ, ਮਗਰ ਵੀ ਬੱਚੀ ਆ।
ਪਹਿਲਣ। ਲੈ ਚੱਲ ਉਧਰ ਨੂੰ। ਤੇ ਆਰਡਰ ਰੱਖਦੀ ਆ ਅੱਗੇ ਪਿੱਛੇ ਦਾ, ਨਾਲ ਵੀ ਇਹਦੇ ਜਰਸੀ ਦੀ ਬੱਛੀ ਆ ਗਈ ਹੈ ਨਾ।
ਹਾਂ, ਜਰਸੀ ਆ ਬੱਚੀ ਵੀਰੇ ਮਗਰ।
ਆ ਇੱਕ ਗਾਂ ਨਾਲ ਦੋ ਸ਼ੌਂਕ ਪੂਰੇ ਹੋ ਜਾਣਗੇ, ਇੱਕ ਤਾਂ ਮਿਲ ਜੂ HF ਦਾ ਨਗੀਨਾ ਤੇ ਇੱਕ ਮਿਲ ਜੂ ਨਾਲ ਜਰਸੀ ਦੀ ਬੱਛੀ, ਦੋ ਨਸਲਾਂ ਆ ਜਾਣਗੀਆਂ ਘਰੇ।
ਹਾਂਜੀ ਹਾਂਜੀ ਵੀਰੇ।
ਇਹਦੇ ਅੱਗੇ ਪੈਸੇ ਕਿੰਨੇ ਲਵਾਂਗੇ?
GuRi ਇਹਦਾ ਫਿਕਸ ਜਿਹਾ ਪ੍ਰਾਈਸ ਸੱਠ ਹਜ਼ਾਰ ਦੀ ਬੱਚੀ ਦੇ ਦਾਂਗੇ ਵੀਰੇ, ਸੱਠ ਦੀ ਬੱਚੀ ਦੇ ਦਾਂਗੇ, ਕਰ ਲਾਂਗੇ ਵੀਰੇ ਮੁੱਕ ਦੇ ਮਾੜਾ ਕਹਣਾ।
ਇਹ ਦੇ ਦਾਂਗੇ ਸੱਠ ਦੀ, ਮਾਨਤਾਨ ਕਰ ਦਾਂਗੇ। ਠੀਕ ਹੈ ਗੱਲ। ਤੇ ਨੰਬਰ ਵਾਈਜ਼ ਗੱਲਬਾਤ ਬਾਈ ਨਾਲ ਕਰ ਲਿਓ।
ਹਾਂਜੀ,
ਤੇ ਹੁਣ ਤੁਹਾਨੂੰ ਜਰਸੀ ਦਾ ਨਗੀਨਾ ਦਿਖਾ ਦੇਣਾ ਕਾਫੀ ਕਲਰ ਦੇ ਵਿੱਚ, ਪਿਓਰ ਜਰਸੀ। ਪਹਿਲਾਂ ਇਹਦੀ ਥਣ ਕੁਆਲਿਟੀ ਇਹ ਕਰ ਲਿਓ ਚੈੱਕ ਇੱਥੇ ਤੋਂ। ਥਣ ਦਾ ਸਾਈਜ਼ ਤੇ ਆਰਡਰ ਦਾ ਸਾਈਜ਼ ਆ ਜਿਹੜਾ ਜਮਾਂ ਐਨ ਠੋਕਮਾ ਹੀ ਆ ਗਿਆ, ਪੱਕੇ ਆਰਡਰ 'ਚ। ਇਹਦੇ ਨਾਲ ਬੱਚਾ ਕੀ ਹੋਊਗਾ?
ਇਹਦੇ ਮਗਰ ਬੱਚਾ ਵੀਰੇ।
ਇਹਦੇ ਨਾਲ ਮੇਲ ਕਾਫ ਆ ਜਾ ਲਿਆ।
ਹਾਂਜੀ ਹਾਂਜੀ ਵੀਰੇ।
ਇਹ ਆ ਗਈ
ਇਹ ਆਪਣੇ ਪਿੰਡਾਂ ਦੀ ਆ ਵੀਰੇ, ਜੰਪਲ ਆਪਣੇ ਪਿੰਡਾਂ ਦੀ, ਇਹ ਐ ਨਹੀਂ ਹੈਗੀ ਵੀ ਹਾਂ ਪਿਓਰ ਆ ਵੀਰੇ, ਪੰਜਾਬ ਵਾਲੀ ਆ, HF ਦੇ ਬਰੋਬਰ ਹੀ ਖੜੀ ਆ GuRi, ਛੋਟੀ ਨਹੀਂ ਹੈਗੀ ਬੱਚੀ,
ਪਿਓਰ ਜਰਸੀ ਆ ਗਈ। ਠੀਕ ਹੈ ਗੱਲ। ਕੱਦ ਕਾਠ ਚੰਗਾ ਤੇ ਬਾਕੀ ਆਰਡਰ ਆ ਜਿਹੜਾ, ਆਰਡਰ ਬਾ ਕਮਾਲ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਇਹਦਾ।
ਬਾਹਲਾ ਸੋਹਣਾ ਸਾਈਜ਼ ਆ GuRi ਥੋੜਾ।
ਇਹ ਰਾਤ ਦੀ ਸੂਈਆਂ ਸਾਰੀਆਂ ਤਕਰੀਬਨ, ਪਹਿਲਾ ਸੂਆ।
ਹਾਂ, ਇਹ ਪਹਿਲੇ ਨਾ ਵੀਰੇ GuRi, ਪਹਿਲੇ ਸੂਈ ਵੀਰੇ ਬੱਚੀ ਕਮਾਉਣਾ,
ਠੀਕ ਹੈ ਗੱਲ। ਕਮਾਈਆਂ ਇਹਨੂੰ ਇੱਥੋਂ ਫੇਸ ਕੁਆਲਿਟੀ ਤੇ ਮਾਰਦੀ ਹੈ ਕੈਮਰਾ।
ਫੇਸ ਤਾਂ ਬਾਹਲਾ ਸੋਹਣਾ ਬੱਚੀ ਦਾ।
ਇਹ ਆ ਗਈ ਪਿਓਰ ਜਰਸੀ, ਜਿਵੇਂ ਜਰਸੀ ਕਹਿੰਦੇ ਨੇ, ਜ਼ਿਆਦਾ ਮੋਟੀ ਅੱਖ 'ਚ ਹੁੰਦੀ ਆ।
ਹਾਂ, ਠੰਡੀ ਬਹੁਤ ਆ GuRi.
ਤੇ ਆਰਡਰ ਆ ਗਿਆ ਇਹਦਾ ਅੱਗੇ ਪਿੱਛੇ ਦਾ।
ਲੈ ਐਂ ਬਹਿ ਜਾ
ਇੱਥੇ ਰੋਕ ਲਾ ਮਾੜਾ ਜਿਹਾ, ਇੱਥੇ ਖੜਾ ਲਾ।
ਬਸ।
ਇੱਥੋਂ ਤੁਹਾਨੂੰ ਆਰਡਰ ਕੁਆਲਿਟੀ ਤੇ ਥਣ ਦਾ ਸਾਈਜ਼ ਚੈੱਕ ਕਰਾ ਦੇਣੇ ਆਪਾਂ।
ਇਹ GuRi ਤੜਕੇ ਛੇ ਵਜੇ ਸੂਈ ਆ ਬਈ, ਜੇਰੇ ਦੀ ਡਾਨਾ ਜਾਵਾਂ, ਵੀਡੀਓ ਆਪਣੇ ਕੋਲ ਪਈ ਆ।
ਠੀਕ ਆ, ਐ ਨੂੰ ਐ ਨੂੰ ਘੁਮਾ ਦੇ ਕੇਰਾਂ ਹੋਰ, ਲੈ ਚੱਲ ਲੈ ਚੱਲ, ਐ ਨੂੰ ਘੁਮਾ ਦੇ।
ਆ ਜਾ ਪੁੱਤ, ਥੋੜਾ ਬੱਚਿਆਂ ਦਾ ਕਰਦੀ ਆ GuRi ਗਾਵਾਂ।
ਠੀਕ ਹੈ ਗੱਲ। ਇਹ ਆ ਗਈ ਪਿਓਰ ਜਰਸੀ ਪੰਜਾਬ ਵਾਲੀ, ਕਮਾਲ ਆ। ਇੱਥੋਂ ਥਣ ਇਹਨੂੰ ਲੱਗਿਆ ਮੱਝਾਂ ਨਾਲ ਦੀ ਤਕਰੀਬਨ ਤਕਰੀਬਨ। ਲੈ ਚੱਲ ਬਈ।
ਇੱਥੇ ਤੋਂ ਆਰਡਰ ਕੁਆਲਿਟੀ ਕਰ ਸਕਦੇ ਹੋ, ਆਰਡਰ ਜਮਾ ਐਨ ਫਿਕਸ ਆ ਗਿਆ, ਜਿਵੇਂ ਆਪਾਂ ਕਹਿੰਦੇ ਨੇ ਪੱਥਰ ਵਰਗਾ ਆਰਡਰ ਪਿਆ ਜਮਾ ਹਨਾ।
ਜਮਾ ਫਿੱਟ ਆਰਡਰ ਆ ਵੀਰੇ, ਜਮਾ ਫਿਕਸ।
ਇਹਦੇ ਪੈਸੇ ਕਿੰਨੇ ਲੈ ਲਏਗਾ ਕੀ ਆਪਾਂ?
ਇਹਦਾ ਮੁੱਲ ਜਿੰਨਾ ਸੱਠ ਕਰਾ ਲਾ, ਪੈਂਹਠ ਕਰਾ ਲਾ GuRi, ਜਿੰਨਾ ਮਰਜ਼ੀ ਕਰਾ ਲਾ ਹਨਾ। ਇਹ ਫਿਕਸ ਜੀ ਆਪਾਂ ਬੱਚੀ ਪੰਜਾਹ ਹਜ਼ਾਰ ਦੀ ਦੇਣੀ ਆ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ ਵੀਰੇ,
ਇਹ ਬਾਈ ਕਹਿੰਦਾ ਦੇਣੀ ਆ ਪੰਜਾਹ ਹਜ਼ਾਰ ਦੀ। ਜਰਸੀ ਆ ਗਈ ਬੋਦੇ ਵਾਲੀ, ਮੋਟੀ ਅੱਖ ਚ ਆ ਗਈ, ਜਿਵੇਂ ਆਪਾਂ ਕਹਿੰਦੇ ਨੇ ਪੰਜਾਬ ਵਾਲੀ ਜਰਸੀ। ਇੱਥੇ ਤੋਂ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ ਤੇ ਬੋਦਾ ਆ ਗਿਆ, ਤੇ ਬਾਕੀ ਜਿਹੜੀ ਥੱਲੇ ਦੀ ਕੁਆਲਿਟੀ ਆ ਉਸ ਨੂੰ ਮੈਂ ਇੱਕ ਵਾਰੀ ਫੇਰ ਦਿਖਾ ਲੈਣਾ। ਇਹ ਮਿਲੂਗੀ ਸਿਰਫ ਪੰਜਾਹ ਹਜ਼ਾਰ ਦੀ।
ਪੰਜਾਹ ਦੀ ਸਿਰਫ ਵੀਰੇ।
ਤੇ ਹੁਣ ਆ ਗਏ ਆਪਾਂ, ਇਹ ਵੀ ਜਰਸੀ ਆ ਨਾ, ਇਹ ਆ ਗਈ ਮੇਰਾ ਖਿਆਲ ਹੈ ਹੁਣ ਪੰਜਵੇਂ ਤੇ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਇਹ ਵੀ ਵੱਡੀ ਜਰਸੀ ਆ, ਇਹ ਵੀ ਸਵੇਰੇ ਇਕੱਠੀ ਸੂਈਆਂ ਬਾਈ ਦੋਨੇ।
ਇਹਦੇ ਨਾਲ ਬੱਚਾ ਕੀ ਹੈ?
ਇਹਦੇ ਮਗਰ ਹੀ ਬੱਚਾ ਵੀਰੇ।
ਇਹਦੇ ਨਾਲ ਵੀ ਮੇਲ ਕਾਫ ਹੈ ਇਹ।
ਹਾਂ, ਇਹਨੂੰ ਯਾਰ ਬੱਚਾ ਚੁੰਗ ਗਿਆ ਸੀ ਬਾਈ GuRi ਯਾਰ, ਪਤਾ ਨਹੀਂ ਲੱਗਿਆ।
ਤੇ ਬਾਕੀ ਤੁਹਾਨੂੰ ਦੱਸਦੀ ਵੀ ਆ, ਆਰਡਰ ਵੀ ਦੱਸੂਗਾ ਦੇ ਇਧਰੋਂ ਪਿਛਾਂ ਵਾਲੇ ਬੰਨਿਓ ਖਾਲੀ ਪਿਆ।
ਹਾਂ ਸਾਕੀ ਤੋਰੀ ਮਾੜੀ ਜਿਹੀ ਬੱਚੀ ਊਂ ਠੰਡੀ ਹੈ ਵੀਰੇ, ਚੋਣ ਚਾਣ ਨੂੰ ਬਹੁਤ ਸੋਹਣਾ ਚੋਣ, ਬਹੁਤ ਸੋਹਣਾ ਲੱਗਿਆ ਬੱਚੀ ਨੂੰ।
ਤੋਰੀ ਖੋਲ ਕੇ ਬਾਈ, ਠੰਡੀ ਸੀਲ ਹਾਂ। ਹੋਈ ਹੋਈ ਸਾਈਡ ਨੂੰ ਐ ਲੰਬਾਈ ਦਿਖਿਆ ਤਾ ਇਹਦੀ, ਇੱਥੋਂ ਲੰਬੀ ਆ ਗਈ ਫੁੱਲ ਤੇ ਆ ਗਈ ਇਹ ਵੀ ਪੰਜਾਬ ਵਾਲੀ ਜਰਸੀਆਂ ਦਾ। ਜੇ ਕਿਸੇ ਨੇ ਜੋੜਾ ਲੈਣਾ, ਜੋੜੇ ਜੋੜੇ ਚ ਹੋਰ ਵੀ ਕਰ ਦਾਂਗੇ ਨਾ।
ਕਰ ਲਾਂ ਕੋਈ ਗੱਲ ਵੀਰੇ।
ਇਹ ਕਦੋਂ ਸੂਈ ਦੀ?
ਇਹ ਵੀਰੇ ਅੱਜ ਹੀ ਸੂਈ ਆ ਵੀਰੇ
ਠੀਕ ਹੈ, ਰਾਤ ਜਾਂ ਸਵੇਰੇ ਸੂਈਆਂ ਸਾਰੀਆਂ?
ਬਾਈ, ਸਾਰੀਆਂ ਟੋਟਲੀ ਵਾਢੇ ਉਹ ਤਾਜ਼ੀਆਂ ਨੇ ਜਮਾ। ਮੈਂ ਕੱਲ ਕੱਲ ਚਾਰ ਵਜੇ ਸੂਣ ਲੱਗੀਆਂ, ਹੁਣ ਤੱਕ ਸੂਈ ਜਾਂਦੀਆਂ, ਹਜੇ ਇੱਕ ਅੰਦਰ ਸੂਈ ਜਾਂਦੀ ਆ।
ਠੀਕ ਹੈ ਗੱਲ। ਉਹਦੇ ਕਰਕੇ ਇੱਕ ਤਾਂ ਠੰਡ ਦਾ ਮੌਸਮ ਆ ਤੇ ਇੱਕ ਤਾਜ਼ੀਆਂ ਸੂਈਆਂ ਨੇ, ਉਹਦੇ ਕਰਕੇ ਥੋੜਾ ਕਈ ਵਾਰੀ ਪਸ਼ੂ ਸੂਆ ਜਾਂ ਮੰਨ ਲੈਂਦਾ।
ਹਾਂ ਥੋੜ੍ਹੀਆਂ ਫਿਰ ਲਿਫਰੀਆਂ ਜਿਹੀਆਂ ਖੜੀਆਂ ਨੇ GuRi ਬਾਈ, ਤਾਜ਼ੀਆਂ ਸੂਈਆਂ ਕਰਕੇ।
ਠੀਕ ਹੈ ਗੱਲ। ਨਾ ਲੈ ਚੱਲ ਇਹਨੂੰ ਬਾਈ। ਆਰਡਰ ਇਹ ਵੀ ਸੋਹਣਾ ਰੱਖੂ, ਪਰ ਆਰਡਰ ਉਹ ਬੱਚਾ ਜਿਵੇਂ ਬਾਈ ਨੇ ਦੱਸਿਆ ਵੀ ਚੁੰਗ ਗਿਆ ਇਹਨੂੰ, ਪੋਲੀ ਖਾਸੀ ਪਾ ਗਿਆ, ਜ਼ਿਆਦੇ ਪੀ ਗਿਆ ਨਾ।
ਬੱਚਾ ਪੀ ਗਿਆ ਵੀਰੇ ਨੂੰ GuRi. ਹਾਂ ਜ਼ਿਆਦੇ ਪੀ ਗਿਆ।
ਇਹਦਾ ਰੇਟ ਕੀ ਰਹੂਗਾ ਅੱਗੇ?
ਇਹਦਾ ਵੀਰੇ ਰੇਟ GuRi ਜਿੰਨਾ ਮਰਜ਼ੀ ਕਰਾ ਲਾ, ਪੈਂਹਠ ਕਰਾ ਲਾ, ਸੱਤਰ ਕਰਾ ਲਾ ਹਨਾ, ਛਪੰਜਾ ਹਜ਼ਾਰ ਦੀ ਜੱਸ ਤੇ ਨੂੰ ਹੀ ਆ ਬਸ ਵੀਰੇ,
ਹਾਂਜੀ, ਇਹ ਜਰਸੀ ਮਿਲੂ ਛਪੰਜਾ ਦੀ।
ਛਪੰਜਾ ਹਜ਼ਾਰ ਦੀ।
ਇਹ ਆ ਗਈ ਪੰਜ ਨੰਬਰ ਤੇ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਆਂ ਛੇ ਨੰਬਰ ਵਾਲੀ ਦੀ। ਹਾਂ, ਇਹ ਜਾਨ ਜੂਨ ਚੰਗੀ ਆ ਨਾ।
ਇਹ ਵੀ ਵੀਰੇ ਪੰਜਾਬ ਵਾਲੀ ਜਰਸੀ ਆ, ਫੁੱਲ ਸਾਈਜ਼ ਆ ਵੀਰੇ।
ਤਿੰਨ ਤਿੰਨ ਜਰਸੀਆਂ ਆਪਣੇ ਕੋਲ।
ਹਾਂਜੀ ਹਾਂਜੀ ਵੀਰੇ, ਇਹ ਵੱਡੀ ਜਰਸੀ ਆ, ਫੁੱਲ ਸਾਈਜ਼ ਆ ਵੀਰੇ ਜਮਾ।
ਬਾਕੀ ਇਹਦਾ ਕੱਦ ਕਾਠ ਤੇ ਇੱਥੇ ਤੋਂ ਫੇਸ ਕੁਆਲਿਟੀ, ਕੰਨ ਦਾ ਸਾਈਜ਼ ਹੀ ਦੱਸਦਾ। ਲੈ ਚੱਲ, ਲੰਬੀ ਲੰਬੀ ਬਹੁਤ ਆ, ਇਹ ਗੱਬਣ ਲੱਗਦੀ ਆ।
ਇਹ ਗੱਬਣਾ ਵੀਰੇ ਬਾਈ, ਲੈ ਜੂ GuRi ਪੰਜ ਚਾਰ ਦਿਨ ਤਿਆਰੀ ਆ ਬਾਈ,
ਇਹ ਕਿੰਨੇ ਕੁ ਦਿਨ ਕੱਢਦੀ ਆ? ਇਹ ਆ ਗਈ ਫੁੱਲ ਸਾਈਜ਼ ਦੇ ਵਿੱਚ ਆ ਗਈ ਨਾ, ਪੇਟ ਵਾਲੀ ਆ ਗਈ ਗਾਂ, ਵੱਡੀ ਗਾਂ।
ਫੁੱਲ ਸਾਈਜ਼ ਚ ਆ ਵੀਰੇ। ਹਾਂਜੀ ਵੀਰੇ,
ਬਾਕੀ ਇੱਥੋਂ ਤੁਹਾਨੂੰ ਇਹਦੀ ਲੰਬਾਈ ਵੀ ਦੱਸਦੀ ਆ। ਕੇਰਾਂ ਐ ਘੁਮਾ ਦੇ, ਕੇਰਾਂ ਘੁਮਾ ਦੇ ਆ ਇੱਥੋਂ। ਲੰਬੀ ਫੁੱਲ ਆ ਗਈ ਹਨਾ, ਛੋਟੇ ਹਾਥੀ 'ਚ ਪੂਰੀ ਪੂਰੀ ਆਉਂਦੀ ਹੋਣੀ ਛੋਟੇ ਹਾਥੀ 'ਚ।
ਹਾਂ ਵੀਰੇ ਹਾਂ, ਵਜਨ ਵਾਲੀ ਆ ਜਸ GuRi. ਹਾਂ GuRi ਹੈਗੀ ਆ ਵੀਹ ਬਾਈ ਕਿਲੋ ਦੁੱਧ ਵਾਲੀ ਹੈਗੀ ਆ।
ਇਹਦਾ ਸੂਆ ਕਿਹੜਾ? ਦੂਜਾ ਸੂਆ।
ਹਾਂ ਦੂਜਾ ਸੂਆ ਵੀਹ ਬਾਈ ਕਿਲੋ ਦੁੱਧ ਨਾਰਮਲੀ ਦੇ ਦੂ, ਉਹ ਤਾਂ ਵੱਧ ਦੇ ਦੂ ਦੁੱਧ GuRi, ਘੱਟ ਕਹਿਣ ਦਾ ਹੀ ਫਾਇਦਾ, ਅਗਲੇ ਦੀ ਜਾ ਕੇ ਵੱਧ ਕੱਢੇ ਫੇਰ ਸਵਾਦ ਆ ਕੱਲ ਨੂੰ।
ਸੂ ਸੂਆ ਸੂਆ ਆ ਗਿਆ ਦੂਜਾ ਤੇ ਲੰਬੀ ਆ ਗਈ ਟਰੱਕ ਜਿੰਨੀ, ਜਾਨ ਵੀ ਫੁੱਲ। ਦਿਨ ਕਿੰਨੇ ਬਾਕੀ ਨੇ ਇਹਦੇ?
ਬਾਈ ਦਿਨ ਪੰਜ ਤੋਂ ਚਾਰ, ਪੰਜ ਸੱਤ ਦਿਨ ਹੀ ਲੂ ਬਸ।
ਹਾਂ, ਪੰਜਾਂ ਸੱਤਾਂ ਦਿਨਾਂ ਦੀ ਕੱਚੀ ਆ। ਇਹਦਾ ਰੇਟ ਕੀ ਰਹੂਗਾ ਗੱਗੀ?
ਇਹਦਾ ਵੀਰੇ GuRi ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਇਹਦਾ ਫਿਕਸ ਪ੍ਰਾਈਸ ਸੱਤਰ ਹਜ਼ਾਰ ਦੀ ਬੱਚੀ ਦੇਵਾਂਗੇ ਵੀਰੇ।
ਹਾਂਜੀ,
ਮੁੱਲ ਪਚਾਸੀ ਕਰਾ ਲਾ, ਨੱਬੇ ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ, ਸੱਤਰ ਹਜ਼ਾਰ ਦੀ ਬੱਚੀ ਦੇਵਾਂਗੇ ਵੀਰੇ, ਸੱਤਰ ਦੀ।
ਠੀਕ ਆ ਜੀ। ਇਹ ਦੇਵਾਂਗੇ ਸੱਤਰ ਹਜ਼ਾਰ ਦੀ।
ਹਾਂਜੀ ਵੀਰੇ, ਛੇ ਨੰਬਰ ਤੇ ਵੀਰੇ ਪੰਜਾਬ ਵਾਲੀ ਵੱਡੀ ਜਰਸੀ।
ਇਹ ਆ ਗਈ ਛੇ ਨੰਬਰ ਤੇ ਹਨਾ। ਤੇ ਹੁਣ ਆ ਤੋਰ ਦੇ ਸੱਤ ਨੰਬਰ ਵਾਲੀ ਬਲੈਕ ਕਲਰ ਦੇ ਵਿੱਚ। ਇਹਦਾ ਸੂਆ ਕਿਹੜਾ ਗੱਗੀ?
ਇਹਦਾ ਦੂਜਾ ਸੂਆ ਵੀਰੇ, ਓਰੀਜਨਲ ਛਿੱਗੀ ਆ ਜੀ ਮੂੰਹ।
ਅੱਛਾ, ਦੰਦਾਂ ਛੇ ਦੰਦ ਹੈ।
ਹਾਂ ਵੀਰੇ, ਦੰਦਾਂ ਛੇ ਦੰਦਾ, ਕੁਆਲਿਟੀ ਫੁੱਲ ਹੈ ਵੀਰੇ, ਥਣ ਦੇਖ ਲੈ ਕਿਦਾਂ ਦਾ ਲੱਗਿਆ ਬੱਚੀ ਨੂੰ।
ਕਲਰ ਬਹੁਤ ਸੋਹਣਾ ਆ ਗਿਆ ਹਨਾ, ਥਾਣੇ ਨੂੰ ਮੱਝਾਂ ਨਾਲ ਦਾ ਹੀ ਆ ਗਿਆ।
ਹਾਂ ਇਹ GuRi ਅੱਜ ਹੀ ਆਈ ਆ ਘਰੇ ਬਾਈ, ਹੁਣੀ ਆਈ ਆ ਘਰੇ, ਥੋੜੀ ਤਾਂ ਇੰਜ ਲੱਗਦੀ ਆ।
ਠੀਕ ਹੈ ਗੱਲ। ਕਮਾ ਲਾ ਬਾਈ, ਕਮਾ ਲਾ ਕਮਾ ਲਾ।
ਹਾਂ ਇਹ ਹੁਣੀ ਆਈ ਆ ਘਰੇ ਹਜੇ।
ਤੇ ਬਾਕੀ ਇੱਥੋਂ ਲੰਬਾਈ ਤੇ ਹਾਈਟ ਚੈੱਕ ਕਰ ਸਕਦੇ ਹੋ।
GuRi ਦੁੱਧ ਦੀ ਰਿਪੋਰਟ ਬਹੁਤ ਆ ਬੱਚੀ ਦੀ ਬਾਈ।
ਠੀਕ ਹੈ ਜੀ, ਲਿਆ ਬਾਈ ਲਿਆ ਇਹਨੂੰ।
ਹਾਂ
ਦਿਨ ਕਿੰਨੇ ਬਾਕੀ ਨੇ ਗੱਗੀ ਇਹਦੇ?
ਬਾਈ ਦਿਨੇ ਬਸ ਪੰਜ ਚਾਰ ਦਿਨ ਦੀ ਤਿਆਰੀ ਆ ਬਸ।
ਪੰਜਾਂ ਚਾਰਾਂ ਦਿਨਾਂ ਚ ਸੂਣ ਵਾਲੀ ਆ।
ਹਾਂ ਮਾਲ ਵੀਰੇ ਤਿਆਰੀ ਤੀ ਆ ਬਸ।
ਤੇ ਬੈੜ ਚੰਗੀ ਆ, ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ, ਥੱਲਿਓ ਮੱਝਾਂ ਨਾਲ ਦਾ ਹੀ ਥਣ ਲੱਗਿਆ ਇਹਨੂੰ। ਤੇ ਬਾਈ ਕਹਿੰਦਾ ਇਹਦਾ ਕੰਮ ਤਿਆਰੀ 'ਚ ਆ ਵੀ ਦੋ ਚਾਰ ਦਿਨ ਕੱਢ ਦੂਗਾ ਨਾ।
ਹਾਂਜੀ ਹਾਂਜੀ ਵੀਰੇ।
ਇਹਦਾ ਰੇਟ ਕੀ ਰਹੂਗਾ ਗੱਗੀ?
ਇਹਦਾ ਗੁਰੀ ਆਪਾਂ ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰੇ ਅੱਜ ਦਾ ਰੇਟ
ਇਹ ਆ ਗਈ ਸੱਤ ਨੰਬਰ ਤੇ, ਦੇ ਦਾਂਗੇ ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ। ਹਾਂਜੀ ਵੀਰੇ।
ਤੇ ਪਹਿਲਾਂ ਤੁਹਾਨੂੰ ਇਹਦਾ ਮੈਂ ਥਣ ਲੈ ਬਾਈ ਦਿਖਾ ਦੇਣਾ, ਥੱਲੇ ਤੋੜ ਕੇ ਤਾਂ ਫੇਰ ਹੀ ਦਿਖਾਵਾਂਗੇ। ਖੋਲ ਲਾ ਬਾਈ, ਇਹ ਕੱਢਦੀ ਆ ਕਈ ਦਿਨ ਹਨਾ।
ਇਹ ਲੈ ਜੂ ਵੀਰੇ ਪੰਜ ਚਾਰ ਦਿਨ।
ਇਹ ਐਚ ਐਫ ਕ੍ਰਾਸ ਦੇ ਵਿੱਚ ਆ ਗਈ ਆ, ਤੋੜ ਦਿਆਂ ਇਹਨੂੰ।
ਹਾਂਜੀ ਵੀਰੇ।
ਸੂਆ ਇਹਦਾ ਬਾਈ
ਇਹਦਾ ਸੂਆ ਦੂਜਾ ਵੀਰੇ, ਜਗਾੜ ਵਾਲੀ ਹੈ ਵੀਰੇ।
ਦੂਜਾ ਸੂਆ,
ਬਾਈ ਕਿਲੋ ਦੁੱਧ ਪਾਇਆ ਹੋਇਆ ਗੁਰੀ ਦਾ ਬਾਈ, ਝੋਲ ਬਹੁਤ ਆ ਵੀਰੇ,
ਤੇ ਝੋਲ ਬਹੁਤ ਆ ਇਹਦੇ ਆਰਡਰ 'ਚ ਨਾ। ਘੁਮਾ ਦੇ ਬਾਈ, ਘੁਮਾ ਦੇ, ਦਬਾ ਦੇ ਗੇੜਾ ਡਬਲ। ਤੇ ਬਾਕੀ ਇਹਦੇ ਥਣ ਦਾ ਸਾਈਜ਼ ਬਹੁਤ ਸੋਹਣਾ, ਤੁਹਾਨੂੰ ਮੈਂ ਨੇੜੇ ਲਾ ਕੇ ਦਿਖਾ ਦੇਣਾ।
ਖੜਾ ਦੇ ਬਾਈ ਮੜੀ ਸਰ।
ਇੱਥੇ ਰੋਕ ਲਾ ਬਾਈ, ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਤੇ ਆਰਡਰ 'ਚ ਝੋਲ ਵੀ ਬਹੁਤ ਆ ਇਹਦੇ। ਲੈ ਚੱਲ ਬਾਈ ਇਹਨੂੰ, ਲੈ ਚੱਲ ਲੈ ਚੱਲ, ਐ ਇਹਨੂੰ ਤੋੜ ਦੇ। ਥਣ ਤਾਂ ਇਹਨੂੰ ਬਾ ਕਮਾਲ ਆ, ਤਕਰੀਬਨ ਸਾਰੀਆਂ 'ਚੋਂ ਟੌਪ ਲੱਗਿਆ ਨਾ।
ਬਾਈ ਥਣ ਤਾਂ ਜਮਾ ਇੱਕ ਨੰਬਰ ਹੈ ਵੀਰੇ ਗੁਰੀ, ਜਿਹੜੀ ਤੇ ਮਰਜ਼ੀ ਮਾਰ ਲਈ, ਥਣ ਹਰ ਇੱਕ ਦੇ ਮੁੱਠੀ ਵਾਲੀ ਆ ਬੱਚੀਆਂ ਦੇ।
ਕਮਾਲ ਆ ਬਾਈ। ਠੀਕ ਆ ਜੀ।
ਹਾਂ
ਹਾਂ ਲੈ ਜਾ ਬਾਈ, ਲੈ ਜਾ, ਘੁਮਾ ਕੇ ਬੰਨ੍ਹਦੇ ਆ ਇਹਨੂੰ। ਸੂਆ ਦੂਜਾ ਤੇ ਐਚ ਐਫ ਕ੍ਰੋਸ ਚ ਆ ਗਈ, ਗਰਮੀ ਸਰਦੀ ਚੱਲਣ ਵਾਲੀ ਆਈਟਮ ਹੈ। ਤੇ ਦੁੱਧ ਇਹਦਾ ਮੱਝਾਂ ਨਾਲ ਦੀ ਹੋਊ।
ਹਾਂਜੀ ਹਾਂਜੀ ਵੀਰੇ।
ਦਿਨ ਕਿੰਨੇ ਬਾਕੀ ਨੇ ਗੱਗੀ ਇਹਦੇ?
ਬਾਈ ਇਹ ਪੰਜ ਚਾਰ ਦਿਨ ਹੀ ਲੂ ਗੁਰੀ।
ਪੰਜ ਚਾਰ ਦਿਨ ਦੀ ਕੱਚੀ ਆ। ਇਹਦਾ ਰੇਟ ਕੀ ਰਹੂਗਾ ਬਾਈ?
ਹਾਂਜੀ ਹਾਂਜੀ। ਇਹਦਾ ਵੀਰੇ ਮੁੱਲ ਗੁਰੀ, ਮੁੱਲ ਨਹੀਂ ਇਹਦਾ ਯਾਰ ਬਾਈ, ਸੱਠ ਹਜ਼ਾਰ ਦੀ ਦੇਵਾਂਗੇ ਗੁਰੀ।
ਆ ਕਰੀ ਇਹਨੂੰ ਮਾੜੀ ਜੀ, ਇਹ ਦੇ ਦਾਂਗੇ ਬਾਈ ਕਹਿੰਦਾ ਸੱਠ ਦੀ। ਬਾਕੀ ਝੋਲ ਝੂਲ ਬਹੁਤ ਪਈ ਆ ਹਜੇ।
ਹਾਂਜੀ ਵੀਰੇ।
ਤੇ ਹੁਣ ਆ ਗਈ ਆ ਬੱਚੀ।
ਉਹ ਗੁਰੀ ਆਪਾਂ ਕੋਈ ਦਿੰਦਾ ਨਹੀਂ ਬਾਈ, ਜਿਵੇਂ ਵੀਹ ਵੀਹ ਕਿਲੋ ਅਠਾਰਾਂ ਅਠਾਰਾਂ ਕਿਲੋ ਦੁੱਧ ਵਾਲੀਆਂ ਹਨਾ, ਆਪਾਂ ਕੋਈ ਦਿੰਦਾ ਨਹੀਂ।
ਠੀਕ ਹੈ, ਕਿਹੜੇ ਨੰਬਰ ਤੇ ਸੀ ਉਹ?
ਇਹ ਵੀਰੇ ਹੈਗੀ ਅੱਠਵੇਂ ਤੇ।
ਆ ਆ ਗਈ ਨੌ ਨੰਬਰ ਤੇ ਨਾ।
ਇਹ ਫਾਰਮ ਵਾਲੀ ਬੱਚੀ ਹੈ ਵੀਰੇ, ਇਹ ਕੱਚੀ ਆ ਜੀ।
ਇਹ ਤਾਂ ਦਸ ਦੀ ਵੀ ਆ ਨਾ ਬਾਲੀ, ਹੈਵੀ ਵਾਲੀ ਆ।
ਹਾਂ ਇਹ ਤਾਂ ਕੱਚੀ ਹੈ ਵੀਰੇ ਬੱਚੀ ਇਹ। ਹਾਂ ਇਹਦੇ ਵੀਰੇ ਪੰਦਰਾਂ ਦਿਨ ਪਏ ਨੇ ਤਰੀਕ ਦੇ ਹਿਸਾਬ ਨਾਲ ਗੁਰੀ ਅੱਜ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਜੇ ਕੋਈ ਸਾਂਭਣ ਵਾਲਾ ਬੰਦਾ ਲੈ ਜੂ ਕੋਈ ਗੱਲ ਨਹੀਂ, ਉਹ ਜਿਹੇ ਭਾਅ ਨਾਲ ਦੇ ਦਾਂਗੇ।
ਐ ਇਹਨੂੰ ਤੋੜ ਦੇ ਬਾਈ, ਇਹਦੇ ਪੰਦਰਾਂ ਦਿਨ ਬਾਕੀ ਨੇ।
ਟਰੱਕ ਹੀ ਆ ਗੁਰੀ ਇਹ ਤਾਂ ਬਾਈ ਯਾਰ।
ਆ ਇਹਦਾ ਟਰੱਕ ਜਿੱਡੀ ਇਹ ਆ। ਤੇ ਬਾਕੀ ਉੱਤੋਂ ਬਾਡੀ ਕਰ ਸਕਦੇ ਹੋ ਚੈੱਕ, ਲੰਬੀ ਲੰਬੀ ਬਹੁਤ ਆ। ਘੁਮਾ ਦੇ ਬਾਈ ਇਹਨੂੰ, ਲੈ ਚੱਲ ਲੈ ਚੱਲ, ਐ ਇਹਨੂੰ ਲੈ ਚੱਲ ਉਧਰ ਨੂੰ। ਤੇ ਬਾਕੀ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਲੰਬਾਈ ਵੱਛੀ ਵੀ ਬਹੁਤ ਆ। ਤੇ ਥਣ ਦਾ ਸਾਈਜ਼ ਆ ਜਿਹੜਾ, ਸਾਈਜ਼ ਬਹੁਤ ਸੋਹਣਾ, ਮੱਝਾਂ ਨਾਲ ਦਾ ਹੀ ਆ।
ਥਣ ਤਾਂ ਬਾਲਾ ਸੋਹਣਾ ਵੀਰੇ ਗੁਰੀ।
ਕਿੰਨੇ ਦਿਨ ਦੱਸਣੇ ਗੱਗੀ ਇਹਦੇ?
ਬਾਈ ਪੰਦਰਾਂ ਦਿਨ ਪਏ ਨੇ ਗੁਰੀ ਦੇ।
ਪੰਦਰਾਂ ਦਿਨ।
ਹਾਂ ਜੇ ਕੋਈ ਸਾਂਭ ਲੂ ਅੱਜ ਉਹ ਜਿਹੇ ਹਿਸਾਬ ਨਾਲ ਦੇ ਦਾਂਗੇ।
ਸੂਆ ਦੂਜਾ, ਕਮਾਲ ਆ ਬਾਈ।
ਸੂਆ ਦੂਜਾ
ਇਹਦੇ ਪੈਸੇ ਗੱਗੀ ਕਿੰਨੇ ਲਵਾਂਗੇ?
ਇਹਦਾ ਫੋਨ ਤੇ ਕਰ ਲਾਂਗੇ ਵੀਰੇ, ਕੱਚੀ ਹੈ ਯਾਰ ਗੁਰੀ।
ਬਾਲੇ ਨਾ ਮੰਗ ਲਈ ਫੋਨ ਤੇ, ਹੈ ਉਹ ਨਹੀਂ ਮੰਗੇਗਾ ਜਿੰਨੇ ਦੀ ਹੈਗੀ ਆ।
ਬਾਲੇ ਨਹੀਂ ਮੰਗਦਾ ਯਾਰ ਬਾਈ, ਬਾਲੇ ਨਹੀਂ ਮੰਗਦੇ, ਓਨੇ ਹੀ ਮੰਗਾਂਗੇ ਜਿੰਨੇ ਦੀ ਹੈਗੀ ਆ।
ਠੀਕ ਹੈ ਗੱਲ। ਤੇ ਆਹ ਵੱਛੀ,
ਹਾਂ ਇਹ ਵੀ ਵੀਰੇ ਫਾਰਮ ਵਾਲੀ ਵੱਡੀ ਆ ਬੱਚੀ।
ਠੀਕ ਹੈ ਗੱਲ।
ਹਾਂ
ਇਹ ਦੰਦਾਂ ਦੁੰਦਾਂ ਚ ਤਾਂ ਨਹੀਂ ਚੈੱਕ ਕਰੀ?
ਇਹ ਛਿੱਗੀ ਹੈ ਵੀਰੇ ਜੀ।
ਛੇ ਦੰਦ।
ਹਾਂ ਵੀਰੇ ਸੂਆ ਦੂਜਾ।
ਹਾਂ ਕਰੀ ਇਹਨੂੰ,
ਖੋਲਣੀ ਹੈ ਬਾਈ, ਕੱਢ ਦੇ ਬਸ ਇੱਕ ਮਿੰਟ
ਨਹੀਂ ਇੱਥੇ ਹੀ ਦਿਖਾ ਦੇ, ਕੋਈ ਨਹੀਂ।
ਇੱਥੇ ਦਿਖਾ ਦੇ। ਹਾਈਟ ਵਜਨ ਫੁੱਲ ਹੈ ਵੀਰੇ, ਮਾੜਾ ਜਿਹਾ ਹੋਈ ਸਾਈਡ ਤੇ
ਆ ਫੇਸ ਕੁਆਲਿਟੀ ਚੈੱਕ ਤੁਹਾਨੂੰ ਕਰਾ ਦੂੰਗਾ, ਥਣ ਦਾ ਸਾਈਜ਼ ਦਿਖਾ ਦੂੰਗਾ। ਤੇ ਬੱਚੀ ਸਾਫ਼ ਹੈ ਪੂਰੀ, ਝੋਲ ਬਹੁਤ ਆ, ਕੱਢਦੀ ਆ ਦਿਨ ਕਾਫੀ ਹੈ ਨਾ,
ਕੱਢਦੀ ਹੈ ਵੀਰੇ, ਦਸ ਪੰਦਰਾਂ ਦਿਨ ਬਾਕੀ ਹੈ ਇਹਦੇ ਗੁਰੀ। ਹਾਂ ਹਾਂਜੀ ਹਾਂਜੀ ਵੀਰੇ।
ਪੰਦਰਾਂ ਵੀਹ ਦਿਨ ਕੱਢ ਦੂਗੀ ਮੇਰੇ ਹਿਸਾਬ ਨਾਲ।
ਇਹ ਦੋਨੇ ਆਪਾਂ ਫਾਰਮ ਚ ਲਈਆਂ ਹੋਈਆਂ ਗੁਰੀ ਵਿੱਚ ਬਹਿਣਾ।
ਇਹਦਾ ਰੇਟ ਬਾਈ
ਬਾਈ ਫੋਨ ਤੇ ਹੀ ਕਰ ਲਾਂਗੇ, ਤਾਂ ਕੱਚੀਆਂ ਨੇ ਬਹਿਣਾ ਯਾਰ।
ਠੀਕ ਹੈ ਗੱਲ।
ਹਾਂ
ਤੇ ਹੁਣ ਮੇਰਾ ਖਿਆਲ ਆ ਦੋ ਖੜੀਆਂ ਅੰਦਰਲੇ ਬੰਨੇ ਹਨਾ, ਆ ਉਹ ਵੀ ਤੁਹਾਨੂੰ ਦਿਖਾ ਦੇਣਾ।
ਹਾਂਜੀ ਵੀਰੇ, ਅੰਦਰ ਖੜੀਆਂ ਬਹਿਣਾ।
khanna mandi ਇਹ ਬਣਾ ਰਹੀ ਆ ਬਾਈ ਨੇ ਘਰੇ ਅੱਜ। ਜਿਹੜਾ ਸੱਜਣ ਆ ਗਿਆ ਮੁੜਨ ਵਾਲਾ ਸਿਸਟਮ ਨਹੀਂ ਹੋਊਗਾ, ਕਿਉਂਕਿ ਰੇਟ ਸਾਰੇ ਭੰਤੀ ਨੇ ਤਕਰੀਬਨ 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 ਸਾਰੇ ਭੰਤਾਂ ਦੇ ਰੇਟ ਹੀ ਨੇ ਬਾਈ ਕੋਲੇ।
ਆਹ ਬੱਚੀ ਗੁਰੀ ਦੰਦਾਂ ਚ ਬਾਈ,
ਤੇ ਆਹ ਬੱਛੀ ਬਾਈ ਕਹਿੰਦਾ ਦੰਦਾਂ ਦੇ ਵਿੱਚ ਹੀ ਆ।
ਇਹ ਤਾਂ ਪਲੂਣ ਹੀ ਆ। ਹਾਂ, ਇਹ ਤਾਂ ਜਮਾ ਯਾਰ ਐ ਮੰਨ ਲਾ ਵੀ ਦੁੱਧ ਦੰਦੀ ਨਹੀਂ ਹਜੇ ਗੁਰੀ ਇਹਦੇ ਥੋੜੀਆਂ ਬਾ ਵੀਰੇ ਇਹਦੇ ਪੰਦਰਾਂ ਦਿਨ ਪਏ ਨੇ ਹਜੇ।
ਠੀਕ ਆ ਗੱਲ। ਇਹ ਕਿੰਨੇ ਕੁ ਦਿਨ ਕੱਢਦੀ ਆ?
ਲੈ
ਇਹਦੇ ਹੈਗੇ ਨੇ ਪੰਦਰਾਂ ਦਿਨ ਪੈਂਡਿੰਗ ਆ,
ਕੁਆਲਿਟੀ ਬੋਦਾ ਦੇ ਗੁਰੀ ਕਿੱਡਾ ਚੰਗਾ ਬੱਚੀ ਦਾ, ਇਹ ਦੰਦਾਂ 'ਚ ਹੀ ਆ ਬੱਚੀ।
ਇਹਦੇ ਪੰਦਰਾਂ ਦਿਨ ਪੈਂਡਿੰਗ ਨੇ ਹਜੇ। ਸੂਆ ਸੂਗੀ ਪਹਿਲਾ ਤੇ ਸ਼ਕੀਨ ਪੂਰੀ ਆ ਹਨਾ।
ਪਹਿਲਾ ਗੁਰੀ ਝੋਲ ਦੇਖੀ, ਪਹਿਲੇ ਪਹਿਲੇ ਨਾ ਪੱਟਦੀ ਨਹੀਂ ਲੇਵਾ, ਜਿੱਦਾਂ ਇਹਨਾਂ ਨੇ ਸੋਹਣਾ ਕਿੰਨਾ ਲੇਵਾ ਪੱਟਿਆ ਬੱਚੀ ਨੇ, ਥਣ ਥੁਣ ਬਾਹਲਾ ਸੋਹਣਾ ਕੱਢਣਾ ਸੀ ਬੱਚੀ ਨੇ।
ਠੀਕ ਆ, ਇਹ ਇੱਥੋਂ ਘੁਮਾ ਲਾ ਬਾਈ, ਘੁਮਾ ਲੈ, ਚੈੱਕ ਤਾਂ ਨਹੀਂ ਕਰੇ
ਦੰਦਾਂ 'ਚ ਹੀ ਹੈ ਵੀਰੇ ਤਾਂ ਬੱਚੀ ਅਜੇ ਚੈੱਕ ਨਹੀਂ ਕਰੇ ਵੀਰੇ ਯਾਰ ਦੰਦ।
ਹੋਊ ਦੰਦਾਂ 'ਚ ਕਲੀਅਰ ਆ।
ਹੋਏ ਤਾਂ ਦੰਦਾਂ 'ਚ ਵੀਰੇ, ਹੁਣ ਬੱਚਾ ਦੱਸਦਾ ਆਪਾਂ ਨੂੰ, ਕੱਲ ਦਾ ਜਵਾਕ ਆ ਇਹ ਦੱਸਦੀ ਆਪਾਂ ਨੂੰ।
ਇਹ ਇੱਥੇ ਰੋਕ ਲਾ ਬਾਈ, ਘੁਮਾ ਦੇ ਘੁਮਾ ਦੇ ਐ ਨੂੰ, ਕਿਰਾ ਐ ਨੂੰ ਦਬਾ ਦੇ ਕਿਹੜਾ, ਇੱਥੋਂ ਲੰਬਾਈ ਤੇ ਕੱਦ ਕਾਠ ਦਾ ਆਈਡੀਆ ਹੋ ਜਾਊਗਾ। ਆ ਗਈ ਪ੍ਰਿੰਟ ਵਾਲੀ ਹੈਗੀ ਬਾਈ ਕਹਿੰਦਾ ਦੰਦਾਂ 'ਚ ਚੈੱਕ ਨਹੀਂ ਕਰੀ, ਦੋ ਆ ਜਾਂ ਚਾਰ ਆ।
ਹਾਂ
ਲੈ ਚੱਲ ਬਾਈ ਘੁਮਾ ਕੇ ਅੰਦਰ ਨੂੰ। ਦਿਨ ਪੰਦਰਾਂ ਤੋਂ ਵੀਹ ਕੱਢਦੀ ਆ। ਇਹਦਾ ਰੇਟ ਗੱਗੀ
ਇਹ ਵੀਰੇ ਬਵੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ ਗੁਰੀ, ਅੱਜ ਦਾ ਪ੍ਰਾਈਜ਼ ਆ ਵੀਰੇ ਦੇ ਬਵੰਜਾ ਹਜ਼ਾਰ ਰੁਪਏ ਗੁਰੀ।
ਇਹ ਦੇ ਦਾਂਗੇ ਬਵੰਜਾ ਹਜ਼ਾਰ ਅੱਜ ਦਾ ਰੇਟ ਆ ਕੱਚੀ ਦਾ, ਸਾਂਭ ਸੰਭਾਲ ਜੀ ਛੱਡ ਦਾਂਗੇ।
ਹਾਂਜੀ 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 ਹਾਂਜੀ
ਤੇ ਇੱਕ ਬੱਛੀ ਅੰਦਰ ਖੜੀ ਆ ਤਾਜੀ ਸੂਈ ਹਨਾ।
ਉਹ ਤਾਜੀ ਸੂਈ ਹੈ ਵੀਰੇ, ਉਹਦੇ ਮਗਰੇ ਬੱਚੀ ਹੈ ਵੀਰੇ।
ਠੀਕ ਹੈ ਗੱਲ, ਚੱਲ ਉਹਨੂੰ ਉੱਥੇ ਹੀ ਦਿਖਾ ਦਿੰਦੇ ਆ।
ਹਾਂਜੀ ਵੀਰੇ,
ਹਾਂ ਕਰ ਦੇਗਾ ਉਹਨੂੰ। ਤੇ ਉਹਦੇ ਨਾਲ ਬੱਛੀ ਆ,
ਉਹਦੇ ਮਗਰ ਬੱਚੀ ਹੈ ਵੀਰੇ ਗੁਰੀ। ਆਹ ਉਹਦੀ ਜੇਰ ਪਈ ਆ ਡਨ ਬਿਲਕੁਲ।
ਆਹ ਬੱਛੀ ਆ ਗਈ।
ਹਾਂ ਆਹ ਜੇਰ ਪਈ ਆ, ਥੋੜੀ ਜਿਹੀ ਠੰਡ ਕਰਕੇ ਬਾਹਰੇ ਘੱਟ ਕੱਢੀਆਂ ਗੁਰੀ, ਜੇ ਕਹੇ ਮਾੜੀ ਜਿਹੀ ਕੱਢ ਦਨੇ ਬਾਹਰ ਨੂੰ।
ਠੀਕ ਹੈ ਗੱਲ।
ਆਹ ਬੱਚੀ ਹੈ ਵੀਰੇ ਦੇ ਮਗਰ ਗੁਰੀ, ਬੱਚੀ ਬਹੁਤ ਚੰਗੀ ਆ ਮਗਰ।
ਹਾਂ ਨਾਲ ਬੱਛੀ ਦਿਖਾ ਦੇ ਇਹਦੇ।
ਚੱਲ ਪੁੱਤ ਚੱਲ, ਆਹ ਬੱਚੀ ਹੈ ਵੀਰੇ।
ਤੇ ਆਹ ਨਾਲ ਇਹਦੇ ਹੈਗੀ ਬੱਛੀ। ਸੂਈ ਕਦੋਂ ਆ ਇਹ?
ਸੂਈ ਵੀਰੇ ਇਹ ਸੂਈ ਆ ਪੰਜ ਕੁ ਵਜੇ ਤੜਕੇ। ਆਹ ਜੇਰ ਪਈ ਬਈ, ਆਹ ਜੇਰ ਮਗਰੀ ਪਈ ਆ।
ਤੜਕੇ ਪੰਜ ਕੁ ਵਜੇ। ਜੇਰ ਜੱਫਾ ਤੁਹਾਨੂੰ ਮੈਂ ਦਿਖਾਤਾ ਡਾਨਾ ਤੇ ਊਂ ਜਗਾੜ ਵਾਲੀ ਬਹਿੜ ਆ ਜੇ ਗੱਲ ਕਰ ਲਈਏ।
ਹਾਂਜੀ ਵੀਰੇ,
ਸਿਸਟਮ ਬਹੁਤ ਚੰਗਾ, ਜਗਾੜ ਵਾਲੀ ਆ ਗਈ ਬਹਿੜ, ਕੱਦ ਬੈੱਡ ਵੀ ਫੁੱਲ ਡਾਬਲਾ। ਇਹ ਕਿੰਨੇ ਦੇ ਦੇਂਗਾ ਕੀ?
ਹਾਂਜੀ ਵੀਰੇ। ਇਹਦਾ ਯਾਰ ਗੁਰੀ ਵੀਹ ਬਾਈ ਕਿਲੋ ਦੁੱਧ ਵਾਲੀ ਆ, ਬਾਹਲਾ ਨਹੀਂ ਮੁੱਲ ਕਰਦੇ, ਆਫਰ ਹੀ ਆ ਇਹਦਾ ਯਾਰ।
ਠੀਕ ਹੈ, ਕਿੰਨੇ ਦੀ ਛੱਡਦਾ
ਛਪੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ, ਛਪੰਜਾ ਹੀ ਦੇ ਦਾਂਗੇ,
ਹੈ? ਛਪੰਜਾ ਹਜ਼ਾਰ ਦੀ ਦੇ ਦਾਂਗੇ।
ਦੇ ਦਾਂਗੇ ਵੀਰੇ ਛਪੰਜਾ ਹਜ਼ਾਰ ਦੀ।
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ,
ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਸੌ ਪਚਾਨਵੇਂ।
ਤਿਰਾਨਵੇਂ ਦੋ ਸੌ ਪਚਾਨਵੇਂ।
ਗਾਵਾਂ ਦਿਖਾਤੀਆਂ ਜਿੰਨੀਆਂ ਮੰਡੀ 'ਚ ਹੁੰਦੀਆਂ ਨੇ, ਇਹਨਾਂ 'ਚੋਂ ਜਿਹੜੀ ਵੀ ਤੁਹਾਡੇ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।